ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਅਪਡੇਟ। ਦੋਸਤੋ, ਫੋਟੋ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਰਹੇ ਹੋ ਕਿ ਤੇਂਦੂਆ ਰਾਜਪੁਰਾ ਹਲਕੇ ਦੇ ਵਿੱਚ ਕਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਇਆ। ਜੀ ਹਾਂ, ਰਾਜਪੁਰਾ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਤੇਂਦੂਆ ਕੈਦ ਹੋਇਆ। ਤੇਂਦੂਏ ਨੂੰ ਦੇਖਿਆ ਜਾ ਰਿਹਾ ਬਾਰ-ਬਾਰ, ਕਈ ਲੋਕਾਂ ਦੇ ਘਰਾਂ ਦੇ ਅੱਗੇ ਦੀ ਜਾਂ ਪਿੱਛੇ ਦੀ ਇਹ ਤੇਂਦੂਆ ਲੰਘ ਰਿਹਾ। ਹਲੇ ਤੱਕ ਕਿਸੇ ਜਾਨੀ ਮਾਲੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਆਈ। ਜਿਹੜੇ ਜਿਹੜੇ ਲੋਕਾਂ ਨੇ ਤੇਂਦੂਆ ਦੇਖਿਆ ਹੈ, ਉਹ ਲੋਕ ਬੜੇ ਹੀ ਖੌਫ ਦੇ ਵਿੱਚ ਜੀ ਰਹੇ ਨੇ ਤੇ ਉਹਨਾਂ ਦਾ ਪ੍ਰਸ਼ਾਸਨ ਨੂੰ ਬਾਰ-ਬਾਰ ਇਹੋ ਸੁਨੇਹਾ ਹੈ ਕਿ ਪ੍ਰਸ਼ਾਸਨ ਤੇਂਦੂਏ ਨੂੰ ਪਕੜ ਕੇ ਇਹਨੂੰ ਜੰਗਲੀ ਵਿਭਾਗ ਦੇ ਹਵਾਲੇ ਕਰੇ ਜਾਂ ਫਿਰ ਇਹਨੂੰ ਜੰਗਲ ਦੇ ਵਿੱਚ ਛੱਡ ਕੇ ਆਵੇ, ਕਿਉਂਕਿ ਤੇਂਦੂਆ ਕਿਸੇ ਦਾ ਨੁਕਸਾਨ ਨਾ ਕਰ ਦੇਵੇ। ਅਤੇ ਜਿਹੜੇ ਲੋਕਾਂ ਨੇ ਤੇਂਦੂਆ ਹਾਲੇ ਤੱਕ ਨਹੀਂ ਦੇਖਿਆ, ਉਹ ਇਸ ਗੱਲ ਨੂੰ ਕੇਵਲ ਅਫਵਾਹ ਹੀ ਫੈਲਾਉਣ ਵਾਲੀ ਕਹਿ ਰਹੇ ਨੇ ਕਿ ਇਹ ਇੱਕ ਕੋਰੀ ਅਫਵਾਹ ਹੈ। ਹੁਣ ਦੇਖਣਾ ਇਹ ਹੈ ਕਿ ਇੱਕ ਅਫਵਾਹ ਹੈ ਜਾਂ ਫਿਰ ਸੱਚੀ ਮੁੱਚੀ ਤੇਂਦੂਆ ਹੈ, ਕਿਉਂਕਿ ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆ ਰਿਹਾ ਕਿ ਤੇਂਦੂਆ ਹੈ, ਪਰ ਇਹ ਨਹੀਂ ਪਤਾ ਕਿ ਸੀਸੀਟੀਵੀ ਕੈਮਰੇ ਕਿੱਥੋਂ ਦੇ ਹਨ। ਰਾਜਪੁਰਾ ਦੇ ਸੀਸੀਟੀਵੀ ਕੈਮਰੇ ਕਹਿ ਕੇ ਇਹਨਾਂ ਨੂੰ ਪ੍ਰਚਾਰਿਤ ਕੀਤਾ ਜਾ ਰਿਹਾ ਹੈ। ਲੈ ਕੇ ਆਉਂਦੇ ਰਹਾਂਗੇ ਇਸ ਤਰ੍ਹਾਂ ਦੇ ਹੋਰ ਅਪਡੇਟ। ਧੰਨਵਾਦ।